ਕੁਲਦੀਪ ਜੀ, ਬਹੁਤ ਕੁਝ ਪਿਛਲੇ ਦਿਨੀ ਹੋਇਆ ਹੈ ਜੀ। ਇਲੈਕਸ਼ਨਾਂ ਹੋਈਆਂ ਨੇ ਕੈਨੇਡਾ ਦੇ ਵਿੱਚ ਖਤਮ ਅਤੇ ਉਸ ਤੋਂ ਬਾਅਦ ਵੀ ਹਜੇ ਜਿਹੜੀਆਂ ਨੇ ਇਲੈਕਸ਼ਨਾਂ ਨਾਲ ਸੰਬੰਧਿਤ ਖਬਰਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਕਿਉਂਕਿ ਖਾਸ ਤੌਰ ਤੇ ਜਿਹੜਾ ਪੀਅਰ ਪੋਲੀਅਵ ਜਿਹੜੇ ਸੀਗੇ, ਉਹ ਆਪਣੀ ਸੀਟ ਜਿਹੜੀ ਸੀ ਉਹ ਚੋਣ ਹਾਰ ਗਏ ਤੇ ਹੁਣ ਉਹਨਾਂ ਨੇ ਇੱਕ, ਉਹਨਾਂ ਦੀ ਪਾਰਟੀ ਨੇ ਕਹਿ ਲਓ, ਉਹਨਾਂ ਨੇ ਕਹਿ ਲਓ, ਇੱਕ ਨਵਾਂ ਰਾਹ ਲੱਭਾ ਹੈ ਅਲਬਰਟਾ ਤੋਂ ਚੋਣ ਲੜਨ ਦਾ। ਪਰ ਲੱਗਦਾ ਹੈ ਕਿ ਇਹ ਵੀ ਉਹਨਾਂ ਲਈ ਬਹੁਤਾ ਰਸਤਾ ਜਿਹੜਾ ਸੁਖਾਲਾ ਨਹੀਂ ਹੋਣਾ, ਕੁਝ ਮੁਸ਼ਕਲਾਂ ਉਹਨਾਂ ਲਈ ਖੜੀਆਂ ਹੋ ਸਕਦੀਆਂ ਨੇ, ਟੇਢੀ ਖੀਰ ਸਾਬਤ ਹੋ ਸਕਦੀ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਰਣਜੀਤ ਜੀ, ਜਦੋਂ ਅਸੀਂ ਬੱਚੇ ਕਈ ਵਾਰੀ ਆਪਸ ਵਿੱਚ ਖੇਲਦੇ ਮਲਦੇ ਝਗੜਾ ਕਰਦੇ ਨੇ, ਛੋਟੇ ਬੱਚੇ ਦੀ ਮੈਂ ਗੱਲ ਕਰ ਰਿਹਾ, Punjab ਦੀ ਗੱਲ ਕਰ ਰਿਹਾ, ਤੇ ਜਦੋਂ ਨਾ ਇੱਕ ਕੋਈ ਥੋੜ੍ਹਾ ਜਿਹਾ ਸੌਖਾ ਰਸਤਾ ਵਿੱਚੋਂ ਲੱਭਦਾ ਤੇ ਉਹਨੂੰ ਦੂਸਰੇ ਛੇੜਦੇ ਆ, ਲੈ ਡਰ ਗਿਆ, ਡਰ ਗਿਆ, ਭੱਜ ਗਿਆ।
ਹੂੰ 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 ਜੀ।
ਚਲੋ, ਉਹ ਸਥਿਤੀ ਬੱਚਿਆਂ ਵਾਲੀ ਹੁੰਦੀ ਹੈ, ਪਰ ਥੋੜ੍ਹਾ ਪੀਅਰ ਪੋਲੀਐਵ ਨਾਲ ਥੋੜ੍ਹਾ ਜਿਹਾ ਕੰਮ ਹੋ ਰਿਹਾ। ਉਹਦੇ ਬਾਰੇ ਇੱਕ ਗੱਲ ਤਾਂ ਪਹਿਲੀ ਤਾਂ ਇਹ ਹੈ ਕਿ ਉਹ ਸ਼ੋਰ ਸ਼ਾਟ ਹੀ ਆਲਮੋਸਟ ਉਹਨਾਂ ਦੀ ਸੀਟ ਪੱਕੀ ਹੈ ਕਿ ਉਹ ਜਿੱਤ ਜਾਣਗੇ, ਜਿਹੜੀ ਨਵੀਂ ਚੁਣੀ ਹੈ।
ਹੂੰ ਹੂੰ ਜਿਹੜੀ ਨਵੀਂ ਚੁਣੀ ਉਹਨਾਂ ਨੇ। ਜੀ ਜੀ
ਅਜੇ ਫਾਈਨਲ ਹੋਣਾ ਇਹ ਤਾਂ ਅਗਲੀ ਗੱਲ ਹੈ, ਪਰ ਕੁਝ ਮੁਸ਼ਕਲਾਂ ਜਿਹੜੀਆਂ ਉਹਨਾਂ ਨੂੰ ਆ ਸਕਦੇ ਨੇ, ਉਹਨਾਂ ਬਾਰੇ ਅਸੀਂ ਗੱਲ ਕਰਦੇ ਹਾਂ ਜੀ।
ਜੀ ਜੀ ਹੂੰ ਹੂੰ
ਉਹ ਇਹ ਕਿ ਕਈ ਵਾਰੀ ਮੁਸੀਬਤਾਂ ਇਨਸਾਨ ਦਾ ਪਿੱਛਾ ਨਹੀਂ ਛੱਡਦੀਆਂ ਔਰ ਹਜ਼ਾਰਾਂ ਮੀਲ ਜਾ ਕੇ ਵੀ ਨਹੀਂ ਛੱਡਦੀਆਂ।
ਜੀ
ਕਿੱਥੇ ਓਂਟਾਰੀਓ ਦੀ ਜਿਹੜੀ ਰਾਈਡਿੰਗ ਹੈ ਕਾਰਲਟਨ, ਉਹ ਤੇ ਉਸ ਦੇ ਵਿੱਚ ਉਸ ਤੋਂ ਬਾਅਦ ਹੁਣ ਜਦੋਂ ਜਿਹੜੇ ਸੀ ਇਹ ਅਲਬਰਟਾ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰ ਰਹੇ ਨੇ ਪੀਅਰ ਪੋਲੀਐਵ, ਲੌਂਗੈਸਟ ਬੈਲਟ ਜਿਹੜੀ ਕਮੇਟੀ ਹੈ ਉਹ ਇੱਥੇ ਵੀ ਮਗਰ ਆਉਣ ਨੂੰ ਫਿਰਦੀ ਆ। ਸਭ ਨੂੰ ਪਤਾ ਹੈ ਕਿ ਜਿਹੜੀ ਪਹਿਲਾਂ ਰਾਈਡਿੰਗ ਤੇ ਉਹ ਖੜੇ ਸੀ, ਉੱਥੇ 85 ਉਮੀਦਵਾਰ ਜਿਹੜੇ ਸੀ, ਉਹ ਇੱਕੋ ਹੀ ਇੱਕ ਜਿਹੜੀ ਹੈ ਇਲੈਕਸ਼ਨ ਰਿਫਾਰਮ ਕਮੇਟੀ ਹੈ, ਲੌਂਗੈਸਟ ਬੈਲਟ ਗਰੁੱਪ ਜਿਹੜਾ ਉਹ ਕਿ ਵੱਡਾ ਸਾਰਾ ਬੈਲਟ ਪੇਪਰ ਹੋਵੇ, ਇੰਨੇ ਉਮੀਦਵਾਰ ਕਰਦੇ ਹੋ ਕਿ ਲੋਕ ਕਨਫਿਊਜ਼ ਹੋ ਜਾਣ। ਉਹਨਾਂ ਦੇ ਆਪਣੇ ਇਸ਼ੂਜ਼ ਨੇ, ਉਹ ਕਹਿੰਦੇ ਨੇ ਕਿ ਸੁਧਾਰ ਕਰਨੇ ਨੇ ਕੈਨੇਡੀਅਨ ਇਲੈਕਸ਼ਨ ਸਿਸਟਮ ਦੇ ਵਿੱਚ, ਤੇ ਉੱਥੇ 85 ਉਮੀਦਵਾਰ ਖੜੇ ਕਰਨ ਦੇ ਵਿੱਚ ਕਾਮਯਾਬ ਹੋ ਗਏ ਸੀ। ਅਸਲੀਅਤ ਇਹ ਹੈ ਕਿ ਕਿਸੇ ਵੀ ਉਮੀਦਵਾਰ ਨੂੰ 57 ਤੋਂ ਵੱਧ ਵੋਟਾਂ ਨਹੀਂ ਸੀ ਪਈਆਂ, ਘੱਟ ਹੀ ਪਈਆਂ ਬਹੁਤੀਆਂ, ਵੱਧ ਤੋਂ ਵੱਧ 57 ਹੀ ਸੀ। ਸੋ ਇਸ ਵਾਰੀ ਉਹ ਕਹਿੰਦੇ ਨੇ ਕਿ 200 ਪਲੱਸ ਕੈਂਡੀਡੇਟ ਖੜੇ ਕਰਨੇ ਨੇ, ਭਾਵ 200 ਤੋਂ ਵੱਧ ਉਮੀਦਵਾਰ ਹੋਣਗੇ, ਫੀਸ ਵੀ ਭਰਨਗੇ, ਸਭ ਕੁਝ ਕਰਨਗੇ, ਉਹਨਾਂ ਦੇ ਅਫੀਸ਼ੀਅਲ ਏਜੰਟ ਵੀ ਹੋਣਗੇ। ਤੇ ਇਹ ਜਿਹੜੀ ਸੀਟ ਖਾਲੀ ਹੋਈ ਹੈ, ਇੱਥੇ ਇੱਕ ਵਾਰ ਫੇਰ ਲੰਬਾ ਬੈਲਟ ਦੇਖਣ ਨੂੰ ਮਿਲ ਸਕਦਾ ਹੈ। ਤੇ ਕੰਜ਼ਰਵੇਟਿਵ ਆਗੂ ਪੀਅਰ ਪੋਲੀਐਵ ਲਈ ਇਹ ਇਕੱਲੀ ਮੁਸ਼ਕਲ ਨਹੀਂ ਹੈ, ਮੁਸ਼ਕਲਾਂ ਹੋਰ ਵੀ ਹੈਗੀਆਂ ਨੇ ਆਉਣ ਵਾਲੀ ਬਾਈ ਇਲੈਕਸ਼ਨ ਜਿਹੜੀ ਆ ਸਕਦੀ ਹੈ। ਇੱਕ ਤਾਂ ਇਹ ਕਿ ਇੱਕ ਸਮੱਸਿਆ ਉਹਨਾਂ ਦੀ ਹੱਲ ਜਿਹੜੀ ਹੈ ਮਾਰਕ ਕਾਰਨੀ ਹੋਣਾਂ ਨੇ ਕਰ ਦਿੱਤੀ ਹੈ, ਉਹ ਇਹ ਕਹਿ ਕੇ ਕਿ ਅਸੀਂ ਕੋਈ ਗੇਮਾਂ ਨਹੀਂ ਖੇਡਣੀਆਂ। ਬਹੁਤ ਐਕਸਪਰਟ ਕਹਿ ਰਹੇ ਸੀ ਕਿ ਹੋ ਸਕਦਾ ਇੱਕ ਸਾਲ ਲਮਕਾ ਕੇ ਰੱਖਣ ਉਹਨਾਂ ਨੂੰ ਵੋਟਾਂ ਨੂੰ, ਪਰ ਕਾਰਨੀ ਹੋਣਾਂ ਨੇ ਕਿਹਾ ਨਹੀਂ, ਜੇ ਪੀਅਰ ਪੋਲੀਐਵ ਹਾਊਸ ਆਫ ਕਾਮਨਜ਼ ਵਿੱਚ ਆਉਣਾ ਚਾਹੁੰਦੇ ਨੇ, ਅਸੀਂ ਬਾਈ ਇਲੈਕਸ਼ਨ ਇੱਕਦਮ ਕਾਲ ਕਰਾਂਗੇ ਤੇ ਉਸ ਬਾਈ ਇਲੈਕਸ਼ਨ ਦੇ ਵਿੱਚ ਅਸੀਂ ਕੋਈ ਗੇਮਾਂ ਨਹੀਂ ਖੇਡਾਂਗੇ, ਬਹੁਤ ਜਲਦੀ ਜਿਹੜਾ ਬਾਈ ਇਲੈਕਸ਼ਨ ਕਰਵਾਈ ਜਾਵੇਗੀ।
ਸੋ ਲਿਬਰਲਸ ਜਿਹੜੇ ਨੇ, ਉਹਨਾਂ ਨੇ ਆਪਣੇ ਵੱਲੋਂ ਇਸ਼ਾਰਾ ਦੇ ਦਿੱਤਾ, ਪਰ 11 ਦਿਨ ਜਦੋਂ ਉਹਨਾਂ ਦੇ ਜਿਹੜੇ ਮੈਂਬਰ ਪਾਰਲੀਮੈਂਟ ਉੱਥੇ ਦੇ ਹੈਗੇ ਨੇ, ਜਦੋਂ ਉਹਨਾਂ ਨੂੰ ਰਿਜ਼ਾਈਨ ਕੀਤਿਆਂ ਨੂੰ 11 ਦਿਨ ਹੋ ਜਾਣਗੇ ਤੇ ਉਸ ਤੋਂ ਬਾਅਦ ਇਲੈਕਸ਼ਨ ਜਿਹੜੀ ਹੈ ਉਹ ਕਾਲ ਕੀਤੀ ਜਾ ਸਕਦੀ ਹੈ ਤੇ 36 ਤੋਂ 50 ਦਿਨ ਜਿਹੜੇ ਨੇ ਕੁੱਲ ਇਹ ਸਮਾਂ ਹੋ ਸਕਦਾ ਹੈ। ਪਰ ਆਮ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਅਲਬਰਟਾ ਦੀ ਪ੍ਰੀਮੀਅਰ ਦੁਆਰਾ ਉਹਨਾਂ ਲਈ ਮੁਸ਼ਕਲਾਂ ਜਿਹੜੀਆਂ ਨੇ ਖੜੀਆਂ ਕਰ ਦਿੱਤੀਆਂ ਗਈਆਂ ਨੇ ਪਹਿਲੇ। ਸੀਟ ਉਹਨਾਂ ਦੀ ਪੱਕੀ ਹੋ ਸਕਦੀ ਹੈ, ਪਰ ਲੋਕਾਂ ਦੇ ਜਵਾਬ ਜਿਹੜੇ ਨੇ ਉਹਨਾਂ ਨੂੰ ਦੇਣੇ ਜਿਹੜੇ ਨੇ ਉਹ ਔਖੇ ਹੋਣਗੇ। ਉਹਦੇ ਕਈ ਕਾਰਨ ਨੇ। ਨੰਬਰ 1 ਕਾਰਨ ਇਹ ਕਿ ਡੈਨੀਅਲ ਸਮਿਥ ਹੋਣਾਂ ਨੇ ਉਹਨਾਂ ਤੇ ਪਹਿਲਾਂ ਦਬਾਅ ਇੰਨਾ ਬਣਾ ਦਿੱਤਾ ਕਿ ਉਹ ਜਿਹੜੇ ਮੁੱਦੇ ਉਠਾਉਣਗੇ, ਜਿਹੜੀ ਗੱਲ ਕਰਨਗੇ, ਉਹਦੇ ਵਿੱਚ ਅਲਬਰਟਾ ਦਾ ਹੀ ਸਭ ਕੁਝ ਹੋਵੇਗਾ। ਹੁਣ ਇੱਕ ਪਾਸੇ ਤੇ ਉਹ ਓਨਟੇਰੀਓ ਨੂੰ ਆਵਾਜ਼ ਦੇਣਗੇ ਕਿ ਕਿਊਬਿਕ ਨੂੰ ਦੇਣਗੇ ਕਿ ਬ੍ਰਿਟਿਸ਼ ਕੋਲੰਬੀਆ ਨੂੰ ਦੇਣਗੇ, ਜਿਹੜੇ ਐਨਵਾਇਰਮੈਂਟ ਤੇ ਤੇ ਕਲਾਈਮੇਟ ਚੇਂਜ ਦੇ ਤੇ ਹੋਰਨਾਂ ਮੁੱਦਿਆਂ ਤੇ ਵੱਖਰੇ ਵਿਚਾਰ ਰੱਖਦੇ ਨੇ ਅਲਬਰਟਾ ਨਾਲੋਂ, ਜਾਂ ਅਲਬਰਟਾ ਦਾ ਪੱਖ ਪੂਰਨਗੇ। ਔਰ ਅਗਲੀ ਗੱਲ, ਜਿਹੜਾ ਤਾਜ਼ਾ ਬੰਬ ਜਿਹੜਾ ਉਹ ਡੈਨੀਅਲ ਸਮਿਥ ਹੋਣਾਂ ਨੇ ਚਲਾ ਦਿੱਤਾ, ਉਹ ਹੈ ਸੈਪਰੇਸ਼ਨ ਦਾ, ਰੈਫਰੈਂਡਮ ਦਾ, ਕਿ ਅਲਬਰਟਾ ਹੋ ਸਕਦਾ ਹੈ ਅਲਬਰਟਾ ਵਾਸੀ ਨਾਲ ਹੀ ਨਾ ਰਹਿਣਾ ਚਾਹੁੰਦੇ ਹੋਣ ਕੈਨੇਡਾ ਦੇ। ਇਸ ਮਾਮਲੇ ਤੇ ਕੀ ਅਲਬਰਟਾ ਵਾਸੀਆਂ ਦੀ ਹੀ ਵੋਟਾਂ ਹਾਸਲ ਕਰਕੇ ਪੀਅਰ ਪੋਲੀਐਵ ਕੇਂਦਰੀ ਪੱਧਰ ਤੇ, ਫੈਡਰਲ ਪੱਧਰ ਤੇ ਕੋਈ ਵੱਖਰਾ ਜਵਾਬ ਦੇ ਸਕਣਗੇ? ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ, ਜਿਹਦਾ ਜਿਹੜਾ ਸਾਹਮਣਾ ਹੈ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਲੈਕਸ਼ਨ ਲੜਨ ਤੋਂ ਪਹਿਲਾਂ ਵੀ ਤੇ ਇਲੈਕਸ਼ਨ ਜਿੱਤ ਕੇ ਵੀ ਦੇਣਾ ਪਵੇਗਾ। ਇਹਨਾਂ ਸਵਾਲਾਂ ਦੇ ਜਵਾਬ ਉਹਨਾਂ ਲਈ ਬਹੁਤ ਵੱਡੇ ਔਖੇ ਹੋਣਗੇ। ਜਦੋਂ ਉਹ ਦੂਸਰੇ ਪਾਸੇ ਜਾਇਆ ਕਰਨਗੇ ਤਾਂ ਉੱਥੇ ਕੀ ਕਿਹਾ ਕਰਨਗੇ, ਇਹ ਉਹਨਾਂ ਨੂੰ ਦੇਖਣਾ ਪਏਗਾ। ਇੱਕ ਤਰ੍ਹਾਂ ਦਾ ਰਿਵਾਜ ਹੀ ਬਣ ਗਿਆ ਕਿ ਜੋ ਕੇਂਦਰ ਦੇ ਵਿੱਚੋਂ ਕੰਜ਼ਰਵੇਟਿਵ ਦਾ ਆਗੂ ਥੋੜ੍ਹਾ ਜਿਹਾ ਨਕਾਰਿਆ ਜਾਂਦਾ ਹੈ ਜਾਂ ਹਾਰ ਜਾਂਦਾ ਹੈ, ਉਹ ਅਲਬਰਟਾ ਵੱਲ ਨੂੰ ਭੱਜਦਾ। ਪਹਿਲਾਂ ਵੀ ਹੋਇਆ। ਸਟੀਫਨ ਹਾਰਪਰ ਸਾਬਕਾ ਜਿਹੜੇ ਪ੍ਰਾਈਮ ਮਿਨਿਸਟਰ ਸੀ ਕੈਨੇਡਾ ਦੇ, ਉਹ ਵੀ ਅਲਬਰਟਾ ਵੱਲ ਨੂੰ ਉਹਨਾਂ ਨੇ ਮੂੰਹ ਕੀਤਾ। ਹਾਲਾਂਕਿ ਦੁਨੀਆ ਦੇ ਵਿੱਚ ਹੋਰ ਵੀ ਉਹਨਾਂ ਨੇ ਪੋਸਟਾਂ ਸਾਂਭੀਆਂ ਹੋਈਆਂ ਨੇ, ਪਰ ਅਲਬਰਟਾ ਇਨਵੈਸਟਮੈਂਟ ਮੈਨੇਜਮੈਂਟ ਕਾਰਪੋਰੇਸ਼ਨ ਦੇ ਚੇਅਰ ਰਹੇ ਨੇ ਉਹ। ਜੇਸਨ ਕੈਨੀ ਅਲਬਰਟਾ ਦੇ ਪ੍ਰੀਮੀਅਰ ਬਣ ਗਿਆ ਸੀ, ਜਿਮ ਪ੍ਰੈਂਟਸ ਅਲਬਰਟਾ ਦੇ ਪ੍ਰੀਮੀਅਰ ਬਣ ਗਿਆ ਸੀ ਆ ਕੇ। ਤੇ ਇਸੇ ਤਰ੍ਹਾਂ ਸਮੱਸਿਆ ਜਿਹੜੀ ਡੈਨੀਅਲ ਸਮਿਥ ਦੀ ਆ, ਉਹਦੇ ਬਾਰੇ ਅਸੀਂ ਵੱਖਰੇ ਤੌਰ ਤੇ ਗੱਲ ਕਰਾਂਗੇ ਜੀ।
ਬਿਲਕੁਲ ਜੀ, ਇਹ ਕੁਝ ਸਮੱਸਿਆਵਾਂ ਜਿਹੜੀਆਂ ਨੇ ਪੀਅਰ ਪੋਲੀਵ ਨੂੰ ਆ ਸਕਦੀਆਂ ਨੇ ਜੇਕਰ ਉਹ, ਜਿੱਦਾਂ ਉਹਨਾਂ ਨੇ ਮਨ ਤੇ ਵੈਸੇ ਬਣਾ ਹੀ ਲਿਆ ਹੋਇਆ ਇਲੈਕਸ਼ਨ ਲੜਨ ਦਾ, ਪਰ ਸਵਾਲਾਂ ਦਾ ਘੇਰਾ ਜਿਹੜਾ ਉਹਨਾਂ ਦੇ ਆਲੇ ਦੁਆਲੇ ਪਵੇਗਾ ਜੀ।